ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੇਲ ਸਿੰਘ ਮੱਲੀ, ਸੇਵਾਦਾਰ ਸ੍ਰੀ ਗੁਰੂ ਸਿੰਘ ਸਭਾ ਸਾਊਥਾਲ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਚਾਰ ਤਰੀਕ ਨੂੰ ਦਿਨ ਐਤਵਾਰ ਸਾਢੇ ਛੇ ਵਜੇ ਸਿੱਖ ਮਿਸ਼ਨਰੀ ਸੁਸਾਇਟੀ ਦੇ ਵਿੱਚ ਇੱਕ ਪੰਥਕ ਇਕੱਠ ਬੁਲਾਇਆ ਗਿਆ ਹੈ, ਜਿਸ ਦੇ ਵਿੱਚ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਪਰਿਵਾਰਵਾਦ ਨੂੰ ਲੈ ਕੇ ਜੋ ਸਾਰਾ ਕੁਝ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਟਰਸਟੀ ਬਣਾ ਕੇ ਉਹਨਾਂ ਦੇ ਨਾਂ ਤੇ ਸਾਰੀ ਪ੍ਰਾਪਰਟੀ ਕਰਵਾ ਦਿੱਤੀ ਹੈ ਤੇ ਹੁਣ ਇਲੈਕਸ਼ਨਾਂ ਵੀ ਉਹਨਾਂ ਨੇ ਕਰਾਉਣੀਆਂ ਤੇ ਸਿਲੈਕਸ਼ਨਾਂ ਵੀ ਉਹਨਾਂ ਨੇ ਕਰਨੀਆਂ। ਸੋ ਜਿਸ ਤਰ੍ਹਾਂ ਪਿਛਲੀ ਵਾਰੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਟਰਸਟੀ ਪਾਏ ਤੇ ਕਨਸਟੀਟਿਊਸ਼ਨ ਅਮੈਂਡ ਕੀਤਾ, ਜਿਹਦੇ ਨਾਲ ਸਾਰਾ ਕੰਟਰੋਲ ਉਹਨਾਂ ਨੇ ਆਪਣੇ ਹੱਥ ਵਿੱਚ ਲੈ ਲਿਆ ਤੇ ਤੁਸੀਂ ਚੈਰਿਟੀ ਕਮਿਸ਼ਨ ਕੋਲੇ ਜਾਂ ਕੋਰਟ ਕੋਲੇ ਵੀ ਆਉਣ ਵਾਲੇ ਸਮੇਂ ਵਿੱਚ ਜਾ ਨਹੀਂ ਸਕੋਗੇ। ਸੋ ਇਸ ਕਰਕੇ ਉਹਨਾਂ ਮੱਦੇਨਜ਼ਰ ਰੱਖਦਿਆਂ ਚੈਰਿਟੀ ਕਮਿਸ਼ਨ ਨੇ ਇਹਨਾਂ ਨੂੰ ਮੀਡੀਏਸ਼ਨ ਕਰਨ ਲਈ ਕਿਹਾ ਹੈ, ਜਿਹੜਾ ਕਿ ਕੋਰਟ ਦਾ ਆਰਡਰ ਆ, ਲੇਕਿਨ ਉਹ ਵੀ ਇਹਨਾਂ ਨੇ ਨਹੀਂ ਮੰਨਿਆ ਤੇ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਹੁਣ ਨੌਂ ਤਰੀਕ ਲਾਸਟ ਡੇਟ ਦਿੱਤੀ ਹੋਈ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਆਪਣੇ ਪਰਿਵਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਦਿਨ ਐਤਵਾਰ ਚਾਰ ਤਰੀਕ ਚਾਰ ਮਈ ਸਿੱਖ ਮਿਸ਼ਨਰੀ ਸੁਸਾਇਟੀ ਵਿੱਚ ਸਾਢੇ ਛੇ ਵਜੇ ਇਹ ਪੰਥਕ ਇਕੱਠ ਬੁਲਾਇਆ ਗਿਆ ਹੈ। ਤੁਸੀਂ ਜ਼ਰੂਰ ਪਲੀਜ਼ ਇਹਦੇ ਵਿੱਚ ਆਪਣੀ ਹਾਜ਼ਰੀ ਭਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੇਲ ਸਿੰਘ ਮੱਲੀ, ਸੇਵਾਦਾਰ ਸ੍ਰੀ ਗੁਰੂ ਸਿੰਘ ਸਭਾ ਸਾਊਥਾਲ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਚਾਰ ਤਰੀਕ ਨੂੰ ਦਿਨ ਐਤਵਾਰ ਸਾਢੇ ਛੇ ਵਜੇ ਸਿੱਖ ਮਿਸ਼ਨਰੀ ਸੁਸਾਇਟੀ ਦੇ ਵਿੱਚ ਇੱਕ ਪੰਥਕ ਇਕੱਠ ਬੁਲਾਇਆ ਗਿਆ ਹੈ, ਜਿਸ ਦੇ ਵਿੱਚ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਪਰਿਵਾਰਵਾਦ ਨੂੰ ਲੈ ਕੇ ਜੋ ਸਾਰਾ ਕੁਝ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਟਰਸਟੀ ਬਣਾ ਕੇ ਉਹਨਾਂ ਦੇ ਨਾਂ ਤੇ ਸਾਰੀ ਪ੍ਰਾਪਰਟੀ ਕਰਵਾ ਦਿੱਤੀ ਹੈ ਤੇ ਹੁਣ ਇਲੈਕਸ਼ਨਾਂ ਵੀ ਉਹਨਾਂ ਨੇ ਕਰਾਉਣੀਆਂ ਤੇ ਸਿਲੈਕਸ਼ਨਾਂ ਵੀ ਉਹਨਾਂ ਨੇ ਕਰਨੀਆਂ। ਸੋ ਜਿਸ ਤਰ੍ਹਾਂ ਪਿਛਲੀ ਵਾਰੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਟਰਸਟੀ ਪਾਏ ਤੇ ਕਨਸਟੀਟਿਊਸ਼ਨ ਅਮੈਂਡ ਕੀਤਾ, ਜਿਹਦੇ ਨਾਲ ਸਾਰਾ ਕੰਟਰੋਲ ਉਹਨਾਂ ਨੇ ਆਪਣੇ ਹੱਥ ਵਿੱਚ ਲੈ ਲਿਆ ਤੇ ਤੁਸੀਂ ਚੈਰਿਟੀ ਕਮਿਸ਼ਨ ਕੋਲੇ ਜਾਂ ਕੋਰਟ ਕੋਲੇ ਵੀ ਆਉਣ ਵਾਲੇ ਸਮੇਂ ਵਿੱਚ ਜਾ ਨਹੀਂ ਸਕੋਗੇ। ਸੋ ਇਸ ਕਰਕੇ ਉਹਨਾਂ ਮੱਦੇਨਜ਼ਰ ਰੱਖਦਿਆਂ ਚੈਰਿਟੀ ਕਮਿਸ਼ਨ ਨੇ ਇਹਨਾਂ ਨੂੰ ਮੀਡੀਏਸ਼ਨ ਕਰਨ ਲਈ ਕਿਹਾ ਹੈ, ਜਿਹੜਾ ਕਿ ਕੋਰਟ ਦਾ ਆਰਡਰ ਆ, ਲੇਕਿਨ ਉਹ ਵੀ ਇਹਨਾਂ ਨੇ ਨਹੀਂ ਮੰਨਿਆ ਤੇ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਹੁਣ ਨੌਂ ਤਰੀਕ ਲਾਸਟ ਡੇਟ ਦਿੱਤੀ ਹੋਈ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਆਪਣੇ ਪਰਿਵਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਦਿਨ ਐਤਵਾਰ ਚਾਰ ਤਰੀਕ ਚਾਰ ਮਈ ਸਿੱਖ ਮਿਸ਼ਨਰੀ ਸੁਸਾਇਟੀ ਵਿੱਚ ਸਾਢੇ ਛੇ ਵਜੇ ਇਹ ਪੰਥਕ ਇਕੱਠ ਬੁਲਾਇਆ ਗਿਆ ਹੈ। ਤੁਸੀਂ ਜ਼ਰੂਰ ਪਲੀਜ਼ ਇਹਦੇ ਵਿੱਚ ਆਪਣੀ ਹਾਜ਼ਰੀ ਭਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।